ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਭੱਠ ਅਨਮੋਲ ਬੇਕਰੀ, ਥਾਂਦੇ ਵਾਲਾ ਰੋਡ, ਤੇ ਆਹ ਬਾਈ ਗੁੰਨਣ ਲੱਗਿਆ ਆਟਾ ਬਿਸਕੁਟਾਂ ਦੇ ਲਈ, ਤੇ ਆਪਾਂ ਤੁਹਾਨੂੰ ਦਿਖਾਉਣੇ ਆ ਸਾਰਾ ਪ੍ਰੋਸੀਜਰ ਵੀ ਕਿਵੇਂ ਕਿਵੇਂ ਬਣਨਗੇ ਬਿਸਕੁਟ, ਹਨਾ। ਤੇ ਪਹਿਲਾਂ ਆਟਾ ਪਾਇਆ ਬਾਈ, ਕੀ ਪਾਇਆ ਇਹਦੇ ਵਿੱਚ ਪਹਿਲਾਂ? ਆਟਾ ਹੁੰਦਾ ਨਹੀਂ ਪਿਆ ਨਾ ਬਾਈ ਨੂੰ ਲੱਗਦਾ। ਆਟਾ ਪਾਇਆ, ਘਿਓ ਪਾਇਆ ਤੇ ਫਿਰ ਪਾਇਆ ਆਟਾ।
ਘਿਓ ਘਿਓ ਪਾਇਆ। तो आपसे ना पूछ रहे हैं भाई साहब। ਦੇਸੀ ਜੋ ਵੀ ਘਿਓ ਘਿਓ ਪਾ ਕੇ ਫਿਰ ਆਟਾ ਮਿਕਸ ਕੀਤਾ।
ਹਾਂ, ਮਿਕਸ ਕਰ ਰਿਹਾ ਸਮਾਨ ਨੂੰ, ਇਹ ਆਟੇ ਨੂੰ ਗੁੰਨਿਆ ਜਾ ਰਿਹਾ। ਇੱਧਰ ਮੁੰਡਾ ਬਿਸਕੁਟਾਂ ਦੀ ਪੈਕਿੰਗ ਕਰ ਰਿਹਾ, ਜਿਹੜੇ ਬਿਸਕੁਟ ਬਣ ਕੇ ਤਿਆਰ ਹੋ ਚੁੱਕੇ ਆ ਜੀ। ਆਹ ਮਸ਼ੀਨ ਦੇ ਵਿੱਚ ਜਿਹੜਾ ਆਟਾ ਗੁੰਨਿਆ ਸੀਗਾ, ਇਹ ਇਹਨਾਂ ਨੇ ਅਪਲੋਡ ਕਰ ਦਿੱਤਾ ਇਹਦੇ ਵਿੱਚ, ਤੇ ਹੁਣ ਤੁਹਾਨੂੰ ਦਿਖਾਵਾਂਗੇ ਇਹਦੇ ਵਿੱਚੋਂ ਸੈਂਚੇ ਦੇ ਵਿੱਚੋਂ ਕਿਵੇਂ ਬਿਸਕੁਟ ਨਿਕਲ ਕੇ ਬਾਹਰ ਆਉਂਦੇ ਆ।
ਕੌਣ ਕਹਿ
ਲਓ ਜੀ, ਬਾਈ ਜੀ ਮਸ਼ੀਨ ਤੇ ਬੈਠ ਚੁੱਕੇ ਆ ਤੇ ਆ ਇਹਨਾਂ ਦੇ ਕੋਲੇ ਟਰੇ ਟਰੇਆਂ ਜਿਹੜੀਆਂ ਆ ਚੁੱਕੀਆਂ, ਤੇ ਹੁਣ ਇਹ ਮਸ਼ੀਨ ਨੂੰ ਉੱਪਰੋਂ ਘੁਮਾਉਂਦੇ ਜਾਣਗੇ ਤੇ ਰੱਖ ਲਈਆਂ ਇਹਨਾਂ ਨੇ ਕੋਲੇ ਟਰੇਆਂ, ਉੱਪਰੋਂ ਮਸ਼ੀਨ ਨੂੰ ਘੁਮਾਉਣਗੇ ਇਹ।
ਕਹਿ ਕਹਿ ਦੇਣਾ ਮੈਂ ਅੱਠ ਵਜੇ ਟਾਈਮ ਦੇ ਦੇਣਾ ਬਸ। ਕਹਿ ਹੋਰ ਚੀਜ਼ ਖਾ ਪੀ ਲਿਆ?
ਆਹ ਦੇਖੋ, ਆਟੇ ਦਾ ਧੂੜਾ ਜਿਹਾ ਲਾ ਤਾ ਥੱਲੇ, ਤੇ ਆਹ ਦੇਖੋ ਮਸ਼ੀਨ ਚਾਲੂ ਹੋ ਚੁੱਕੀ ਆ, ਤੇ ਆਹ ਦੇਖੋ ਬਿਸਕੁਟ ਜਿਹੜੇ ਆ ਸੈਂਚੇ ਦੇ ਵਿੱਚੋਂ ਨਿਕਲਣੇ ਸ਼ੁਰੂ ਹੋ ਗਏ ਆ।
ਮੈਂ ਕਹਿ ਦੂੰ।
ਆਹ ਦੇਖੋ, ਆਹ ਦੇਖੋ, ਇੱਦਾਂ ਬਿਸਕੁਟ ਆ ਜਿਹੜੇ ਜੋ ਸਾਈਜ਼ ਸੈੱਟ ਕੀਤਾ ਇਹਨਾਂ ਨੇ ਉਹਦੇ ਮੁਤਾਬਕ ਜਿਹੜੇ ਆ ਨਿਕਲਣੇ ਸ਼ੁਰੂ ਹੋ ਗਏ ਆ। ਤੇ ਆਹ ਜਿਹੜੀ ਆ ਇੱਕ ਟਰੇ ਆ ਬਿਸਕੁਟਾਂ ਦੀ, ਹਨਾ, ਇਹ ਬਣ ਕੇ ਆ ਚੁੱਕੀ ਹੈ। ਕੱਚੇ ਆ ਯਾਨੀ ਕਿ ਇਹ, ਇਹ ਤੋਂ ਬਾਅਦ ਇਹ ਸੇਕੇ ਦੇ ਥੱਲੇ ਜਾਣਗੇ, ਪਕਾਏ ਜਾਣਗੇ, ਪ- ਪੱਕੇ ਜਾਣਗੇ। ਤੇ ਆਹ ਦੇਖੋ, ਆਹ ਮਸ਼ੀਨ ਆ ਜਿਹਨੂੰ ਉੱਪਰੋਂ ਇਹ ਗੋਲ ਕਰਕੇ ਘੁਮਾ ਕੇ ਤੇ ਉਹਦੇ ਅਕੋਰਡਿੰਗ ਜਿਹੜੇ ਆ ਇਹ ਬਿਸਕੁਟ ਕੱਢ ਰਹੇ ਆ।
ਮੇਰਾ ਠੰਡਾ ਪਾਣੀ ਹੈ।
ਆ ਨਾਲ ਹੀ ਇੱਥੇ ਜਿਹੜੇ ਬਿਸਕੁਟ ਜਾਂ ਕਚੌਰੀਆਂ ਜਾਂ ਜੋ ਵੀ ਆ, ਉਹਨਾਂ ਦਾ ਪੈਕਿੰਗ ਦਾ ਕੰਮ ਚੱਲ ਰਿਹਾ, ਮੁੰਡਾ ਕਰ ਰਿਹਾ। ਪੀਪੇ ਭਰੇ ਜਾ ਰਹੇ ਆ ਬਿਸਕੁਟਾਂ ਦੇ, ਤੇ ਆਹ ਬਿਸਕੁਟ ਜਿਹੜੇ ਤਿਆਰ ਆ। ਆਹ ਦੇਖੋ ਟਰੇਆਂ, ਆਹ ਬਿਸਕੁਟ ਜਿਹੜੇ ਆ ਰੜ ਚੁੱਕੇ ਆ। ਆਹ ਦੇਖੋ, ਬਾਜ਼ਾਰ ਦੇ ਬਿਸਕੁਟਾਂ ਨਾਲੋਂ ਸੌ ਗੁਣਾ ਚੰਗੇ ਬਿਸਕੁਟ ਆ ਇਹ। ਬੱਚਿਆਂ ਨੂੰ ਪੈਕਿੰਗ ਫੂਡ ਦੀ ਜਿਹੜੀ ਆਪਾਂ ਆਦਤ ਨਾ ਪਾਈਏ, ਤਾਂ ਜੋ ਦਿਨੋਂ ਦਿਨ ਉਹਨਾਂ ਦੀ ਹੈਲਥ 'ਤੇ ਜਿਹੜਾ ਬੁਰਾ ਅਸਰ ਪੈ ਰਿਹਾ। ਤੇ ਆਹ ਪੈਕਿੰਗ ਕੀਤੀ ਜਾ ਰਹੀ ਆ। ਆਹ ਥੋੜ੍ਹੀ ਦੇਰ ਬਾਅਦ ਤੁਹਾਨੂੰ ਭੱਠ ਦਾ ਵੀ ਵਿਊ ਦਿਖਾਵਾਂਗੇ, ਭੱਠ ਦੇ ਵਿੱਚੋਂ ਕਿਵੇਂ ਬਿਸਕੁਟ ਲਾਏ ਜਾਂਦੇ ਆ, ਕਿਵੇਂ ਉਹਦੇ ਵਿੱਚੋਂ ਬਾਹਰ ਕੱਢੇ ਜਾਂਦੇ ਆ। ਆਹ ਇਹਨਾਂ ਦਾ ਰਾ ਮਟੀਰੀਅਲ ਪਿਆ, ਜਿਹਨੂੰ ਯੂਜ਼ ਕਰਕੇ ਇੱਕ ਕੋਲਾ ਬਣਦਾ ਅੰਦਰ ਜਾ ਕੇ, ਤੇ ਫਿਰ ਜਿਹਦੇ ਨਾਲ ਸੇਕ ਭੱਠ ਦਾ ਆਉਂਦਾ।
ਆਹ ਦੇਖੋ ਸੈਂਚੇ ਦੇ ਵਿੱਚੋਂ ਕਿਵੇਂ ਦਬਾ ਦਬ ਬਾਈ ਬਿਸਕੁਟ ਕੱਢ ਰਿਹਾ ਉੱਪਰੋਂ ਮਸ਼ੀਨ ਨੂੰ ਘੁਮਾ ਕੇ, ਤੇ ਆਹ ਥੋੜ੍ਹਾ ਜਿਹਾ ਧੂੜਾ ਜਿਹਾ ਲਾਉਂਦਾ ਨੀਚੇ ਵਾਲੇ ਪਾਸੇ। ਆਹ ਦੇਖੋ, ਮਿੱਠੇ ਨਮਕੀਨ ਜਿਹੜੇ ਮਰਜ਼ੀ ਬਿਸਕੁਟ ਬਣਵਾ ਸਕਦੇ ਹੋ ਤੁਸੀਂ ਇਹਨਾਂ ਤੋਂ। ਆਹ ਦੇਖੋ, ਮਿੰਟਾਂ ਸਕਿੰਟਾਂ ਦੇ ਹਿਸਾਬ ਨਾਲ ਆਹ ਵੇਖੋ, ਦੇਖੋ ਬਿਸਕੁਟ ਨਿਕਲ ਕੇ ਬਾਹਰ ਆ ਰਹੇ ਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਿਓ, ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਆਹ ਦੇਖੋ, ਖੁੱਲ੍ਹ ਚੁੱਕਿਆ ਅੰਦਰੋਂ ਤੇ ਬਹੁਤ ਸੇਕਾ। ਤੇ ਆਹ ਦੇਖੋ ਬਾਈ ਜਿਵੇਂ ਟਰੇਆਂ ਰੱਖ ਰਿਹਾ ਇਹਦੇ ਵਿੱਚ।
ਕੋਈ ਕਰਨਾ ਨਹੀਂ ਪਤਾ ਹੀ। ਤੁਹਾਨੂੰ ਪਾਠ ਦਾ।
ਆਹ ਦੇਖੋ, ਟਰੇਆਂ ਰੱਖੀਆਂ ਜਾ ਰਹੀਆਂ ਵਿੱਚ ਭੱਠ ਦੇ, ਤੇ ਭੱਠ ਦੇ ਵਿੱਚ ਅੰਦਰੋਂ ਪੂਰਾ ਸੇਕਾ ਇਸ ਟਾਈਮ। ਆਹ ਦੇਖੋ, ਇੰਨੀ ਟੈਂਪਰੇਚਰ ਆ, ਇੰਨੀ ਗਰਮੀ ਆ, ਇੰਨੀ ਗਰਮੀ ਦੇ ਵਿੱਚ ਭੱਠ ਦੇ ਮੂਹਰੇ ਬਹਿ ਕੇ ਕੰਮ ਕਰਨਾ ਜਿਹੜਾ ਬਹੁਤ ਔਖਾ। ਤੇ ਆਹ ਸਾਰੀਆਂ ਟਰੇਆਂ ਬਾਈ ਜਿਹੜਾ ਵਿੱਚ ਰੱਖ ਦੂਗਾ ਆਹ ਟਰੇਆਂ। ਆਹ ਦੇਖੋ, ਆਹ ਲੰਮੀ ਸਾਰੀ ਲੋਹੇ ਦੀ ਰਾਡ ਬਣਾਈ ਹੋਈ ਆ ਜਿਹਦੇ ਨਾਲ ਟਰੇਆਂ ਰੱਖੀਆਂ ਜਾ ਰਹੀਆਂ ਵਿੱਚ।
ਯਾਰ ਤੇ ਕੋਲ।
ਤੇ ਸਿਰ ਦੇ ਉੱਪਰ ਬਾਈ ਨੇ ਬੈਟਰੀ ਵੀ ਲਾਈ ਹੋਈ ਆ ਤੇ ਬੱਲਬ ਦਾ ਵੀ ਪੂਰਾ ਪ੍ਰਬੰਧ ਕੀਤਾ ਹੋਇਆ। ਤੇ ਮਗਰਲੇ ਪਾਸੇ ਤੁਸੀਂ ਦੇਖ ਰਹੇ ਹੋ ਟੇਬਲ ਫੈਨ ਪੱਖਾ ਵੀ ਲੱਗਿਆ ਹੋਇਆ ਹੈ, ਕਿਉਂਕਿ ਇੰਨੀ ਗਰਮੀ ਦੇ ਵਿੱਚ। ਤੇ ਆਹ ਵੈਂਟੀਲੇਸ਼ਨ ਲਈ ਉੱਪਰੋਂ ਧੂੰਆਂ ਕੱਢਣ ਲਈ ਮੈਨੂੰ ਲੱਗਦਾ ਬਣਾਇਆ ਹੋਊਗਾ ਜੁਗਾੜ ਆਹ, ਹਨਾ। ਤੇ ਸਾਰੀਆਂ ਟਰੇਆਂ ਰੱਖਣ ਤੋਂ ਬਾਅਦ ਇਹਨੂੰ ਬੰਦ ਕਰ ਦੂਗਾ ਬਾਈ। ਆਹ ਦੇਖੋ, ਲਗਾਤਾਰ ਇੱਕ ਇੱਕ ਕਰਕੇ ਇਹਦੀਆਂ ਸਾਰੀਆਂ ਟਰੇਆਂ ਇਹਦੇ ਵਿੱਚ ਰੱਖੀਆਂ ਜਾ ਰਹੀਆਂ। ਇੰਨੀਆਂ ਕੁ ਟਰੇਆਂ ਰਹਿ ਗਈਆਂ ਇੱਥੇ। ਆਹਾ, ਜਿਵੇਂ ਜਿਵੇਂ ਟਰੇਆਂ ਰੱਖੀਆਂ ਉਵੇਂ ਇੱਕ ਇੱਕ ਕਰਕੇ ਇਹ ਟਰੇਆਂ ਬਾਹਰ ਕੱਢਣਗੇ ਬਾਅਦ ਵਿੱਚ। ਤੇ ਜਦੋਂ ਬਿਸਕੁਟ ਜਿਹੜੇ ਰੜ ਗਏ, ਰੜੇ ਹੋਏ ਬਿਸਕੁਟ ਆਲਰੇਡੀ ਆਹ ਪਏ ਹੋਏ ਆ, ਤੁਹਾਨੂੰ ਮੈਂ ਆਲਰੇਡੀ ਪਹਿਲਾਂ ਹੀ ਦੱਸ ਚੁੱਕਿਆ। ਜਿੰਨੇ ਵੀ ਰੜ ਚੁੱਕੇ ਸੀ ਬਿਸਕੁਟ, ਉਹਨਾਂ ਦਾ ਜਦੋਂ ਰੜਨ ਤੋਂ ਬਾਅਦ ਜਿਹੜਾ ਕਲਰ ਆ ਥੋੜ੍ਹਾ ਜਿਹਾ ਹਲਕਾ ਜਿਹਾ ਬਰਾਊਨ ਹੋ ਜਾਂਦਾ ਗਾ ਇੱਦਾਂ। ਆਹ ਦੇਖੋ,
ਬੰਨ ਬੁੰਨ ਕੇ ਰੱਖਿਆ ਕਰੋ ਆਟੇ ਊਟੇ ਜਿਹੜੇ
ਆਹ ਦੇਖੋ,
ਸਾਡੇ ਵਰਗੇ ਆਵੇ ਬੰਦੇ ਬੜੇ ਬੜਾਈ ਚੱਕ ਲੈਂਦੇ ਹੈਗੇ। ਜਿਵੇਂ ਕਿ ਹੁਣ ਗੁਰਦੁਆਰੇ ਦੇਣੇ ਆ।
ਆਹ ਦੇਖੋ, ਸਾਰੀਆਂ ਟਰੇਆਂ ਇਹਦੇ ਵਿੱਚ ਰੱਖੀਆਂ ਜਾ ਰਹੀਆਂ। ਅੱਗ ਬਲ ਰਹੀ ਹੈ ਇਹਦੇ ਵਿੱਚ, ਭੱਠ ਦੇ ਵਿੱਚ ਜਲ ਰਹੀ ਆ। ਆਹ ਗੱਟੂ ਪਏ ਆ, ਗੱਟੂਆਂ ਦੀ ਇਹ ਅੱਗ ਆ।